ਤਾਂ ਅਗਲੀ ਖਬਰ ਦਾ ਰੁਖ ਕਰ ਲੈਂਦੇ ਹਾਂ। ਵੱਡੀ ਖਬਰ ਆ ਰਹੀ ਹੈ, ਤੁਹਾਨੂੰ ਦੱਸ ਦਈਏ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਸਮਾਗਮ ਤੇ ਵਿਵਾਦ ਭਖਿਆ। ਇਸ ਵਕਤ ਦਾ ਇਹ ਵੱਡਾ ਅਪਡੇਟ ਆ ਰਿਹਾ ਕਿ ਸ੍ਰੀ ਗੁਰੂ ਤੇਗ ਬਹਾਦਰ ਸਿੱਖਾਂ ਦੇ ਨੌਵੇਂ ਪਾਤਸ਼ਾਹ, ਜਿਨ੍ਹਾਂ ਦੇ ਸ਼ਹੀਦੀ ਸਮਾਗਮ ਨੂੰ ਲੈ ਕੇ ਵਿਵਾਦ ਭਖਿਆ। ਸ਼ਹੀਦੀ ਸਮਾਗਮ ਦੌਰਾਨ ਜੋ ਗਾਣੇ ਗਾ ਕੇ ਭੰਗੜੇ ਪਾਏ ਗਏ ਨੇ, ਤਾਂ ਇਹ ਜੋ ਵੱਡਾ ਤੇ ਤਾਜ਼ਾ ਅਪਡੇਟ ਆਇਆ, ਸ਼੍ਰੋਮਣੀ ਕਮੇਟੀ ਨੇ ਸ਼ਰਧਾਂਜਲੀ ਸਮਾਗਮ ਦਾ ਨੋਟਿਸ ਲੈਂਦਿਆਂ ਨਿੰਦਾ ਕੀਤੀ ਹੈ। ਪਵਿੱਤਰ ਸ਼ਹਾਦਤ ਦੀ ਭਾਵਨਾ ਨੂੰ ਜੋ ਠੇਸ ਪਹੁੰਚੀ ਹੈ, ਪਵਿੱਤਰ ਸ਼ਹਾਦਤ ਦੀ ਭਾਵਨਾ ਦੇ ਵਿਰੁੱਧ ਜੋ ਪੇਸ਼ਕਾਰੀ ਹੈ ਕੀਤੀ ਗਈ, ਐਸਜੀਪੀਸੀ ਦੇ ਵੱਲੋਂ ਜ਼ਿਕਰ ਕੀਤਾ ਗਿਆ। ਨਾਲ ਇਹ ਵੀ ਕਿਹਾ ਹੈ ਕਿ ਗੁਰਮਤ ਮਰਿਆਦਾ ਤੇ ਗੁਰੂ ਸਾਹਿਬ ਦੀ ਵਿਚਾਰਧਾਰਾ ਨੂੰ ਸੱਟ ਵੱਜੀ ਹੈ। ਐਸਜੀਪੀਸੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਇਸ ਬਾਬਤ ਹਦਾਇਤ ਦਿੱਤੀ ਹੈ, ਸਿੱਖ ਮਰਿਆਦਾ, ਸ਼ਰਧਾ, ਸੰਜਮ ਦੇ ਨਾਲ ਕਰਵਾਏ ਜਾਣੇ ਚਾਹੀਦੇ ਨੇ ਸ਼ਹੀਦੀ ਸਮਾਗਮ। ਤਾਂ ਇੱਕ ਵੀਡੀਓ ਹੈ ਜੋ ਕਿ ਵਾਇਰਲ ਹੋ ਰਹੀ ਹੈ, ਸ਼੍ਰੀਨਗਰ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ, ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਸਮਾਗਮ, ਜਿਸ ਦੇ ਮੱਦੇਨਜ਼ਰ ਇੱਥੇ ਜੋ ਭੰਗੜੇ ਪਾਏ ਗਏ ਨੇ। ਸ਼ਹੀਦੀ ਸਮਾਗਮ ਦੌਰਾਨ ਗਾਣੇ ਗਾਏ ਗਏ, ਭੰਗੜੇ ਪਾਏ ਗਏ। ਸ਼੍ਰੋਮਣੀ ਕਮੇਟੀ ਨੇ ਸ਼ਰਧਾਂਜਲੀ ਸਮਾਗਮ ਦਾ ਨੋਟਿਸ ਲੈਂਦਿਆਂ ਨਿੰਦਾ ਕੀਤੀ ਹੈ ਤੇ ਐਸਜੀਪੀਸੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਇਸ ਪਵਿੱਤਰ ਸ਼ਹਾਦਤ ਦੀ ਭਾਵਨਾ ਦੇ ਵਿਰੁੱਧ ਪੇਸ਼ਕਾਰੀ ਕੀਤੀ ਗਈ, ਜਿਸ ਕਰਕੇ ਗੁਰਮਤ ਮਰਿਆਦਾ ਤੇ ਗੁਰੂ ਸਾਹਿਬ ਦੀ ਵਿਚਾਰਧਾਰਾ ਨੂੰ ਜੋ ਸੱਟ ਵੱਜੀ ਹੈ। ਸਹਿਯੋਗੀ ਪਰਮਵੀਰ ਸਿੰਘ ਔਲਖ ਸਾਡੇ ਨਾਲ ਇਸੇ ਖਬਰ ਤੇ ਫੋਨ ਲਾਈਨ ਤੇ ਜੁੜ ਚੁੱਕੇ ਨੇ, ਵਧੇਰੇ ਜਾਣਕਾਰੀ ਉਹਨਾਂ ਤੋਂ ਲਵਾਂਗੇ। ਪਰਮ, ਇਹ ਕੀ ਕੁਝ ਮਾਮਲਾ ਹੈ? ਹਾਲਾਂਕਿ ਜੋ ਸ਼ਹੀਦੀ ਸਮਾਗਮ ਸੀ ਨੌਵੇਂ ਪਾਤਸ਼ਾਹ ਦਾ, ਤਾਂ ਉੱਥੇ ਅਜਿਹਾ ਪ੍ਰੋਗਰਾਮ ਹੀ ਕਿਉਂ ਕਰਵਾਇਆ ਗਿਆ ਕਿ ਗਾਣੇ ਵੱਜ ਰਹੇ ਨੇ, ਡੀਜੇ ਵੱਜ ਰਹੇ ਨੇ? ਪਰਮ, ਤੁਹਾਨੂੰ ਮੇਰੀ ਆਵਾਜ਼ ਆ ਰਹੀ ਹੈ?
ਦੇਖੋ, ਇਹ ਮਸਲਾ ਜਿਹੜਾ ਹੈ ਕਾਫੀ ਗੰਭੀਰ ਮਸਲਾ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਪਾਸੇ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸਾਹਮਣੇ ਸ਼ਹੀਦੀ ਦਿਹਾੜੇ ਨੂੰ ਲੈ ਕੇ ਇੱਕ ਪੋਸਟਰ ਲਿਖਿਆ ਹੋਇਆ ਹੈ, ਜਿੱਥੇ ਵੀਰ ਸਿੰਘ ਹੋਰੀ ਇੱਕ ਗਾਣਾ ਗਾਉਂਦੇ ਦਿਖਾਈ ਦੇ ਰਹੇ ਨੇ।
ਜੀ ਹੂੰ
ਤਾਂ ਉੱਥੇ ਤੁਸੀਂ ਪਿੱਛੇ ਬੋਰਡ ਦੇਖੋ ਤੇ ਲਿਖਿਆ ਹੋਇਆ ਹੈ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸਮਾਗਮ ਦੇ ਸਬੰਧ ਦੇ ਵਿੱਚ ਇਹ ਹਨਾ ਕਰ ਰਹੇ ਹਾਂ ਅਸੀਂ। ਸੋ ਉਸ ਵੇਲੇ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਲੋਕ ਭੰਗੜੇ ਪਾ ਰਹੇ ਨੇ, ਇੱਕ ਮਰਿਆਦਾ ਦੀ ਉਲੰਘਣਾ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਸਿੱਧੇ ਤੌਰ ਤੇ ਇਸ ਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕੀਤੀ ਹੈ, ਹਰਜਿੰਦਰ ਸਿੰਘ ਧਾਮੀ ਨੇ ਨਿਖੇਧੀ ਕੀਤੀ ਹੈ। ਤਾਂ ਉਹਨਾਂ ਨੇ ਇੱਕ ਵਾਰ ਗੱਲ ਜ਼ਰੂਰ ਇੱਕ ਦੁਹਰਾ ਦਿੱਤੀ ਹੈ ਕਿ ਅਸੀਂ ਇਸੇ ਕਰਕੇ ਕਹਿ ਰਹੇ ਸੀਗੇ ਕਿ ਜਿਹੜੀ ਧਾਰਮਿਕ ਮਸਲੇ ਨੇ ਜਾਂ ਧਾਰਮਿਕ ਸਮਾਗਮ ਹੁੰਦੇ ਨੇ, ਇਹਨਾਂ ਦੀ ਕਈ ਇਹਨਾਂ ਦੇ ਵਿੱਚ ਪ੍ਰੋਟੋਕੋਲ ਹੁੰਦੇ ਨੇ, ਕਈ ਮਰਿਆਦਾ ਹੁੰਦੀਆਂ ਨੇ, ਕਈ ਵਾਰ ਉਹਨਾਂ ਦੀ ਪਾਲਣਾ ਨਹੀਂ ਹੁੰਦੀ। ਇਸ ਕਰਕੇ ਅਸੀਂ ਪੰਜਾਬ ਸਰਕਾਰ ਨੂੰ ਵੀ ਕਹਿ ਰਹੇ ਸੀਗੇ ਕਿ ਤੁਸੀਂ ਸਾਡਾ ਸਹਿਯੋਗ ਕਰੋ ਅਤੇ ਜਿਹੜੇ ਸਮਾਗਮ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸਮਾਗਮ ਨੇ, ਉਹਨਾਂ ਨੂੰ ਅਸੀਂ ਇਕੱਠੇ ਰਲ ਕੇ ਮਨਾਈਏ। ਸੋ ਇਸੇ ਕਰਕੇ ਹੀ ਇਹ ਜਿੰਦੀ ਜਾਗਦੀ ਮਿਸਾਲ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਭਾਸ਼ਾ ਵਿਭਾਗ ਦਾ, ਇਹ ਪੰਜਾਬ ਸਰਕਾਰ ਦੀ ਇੱਕ ਕੁਲਵਿੰਦਰ ਭਾਸ਼ਾ ਵਿਭਾਗ ਹੁੰਦੀ ਹੈ, ਉਸ ਦਾ ਇੱਕ ਜਿਹੜਾ ਇੱਕ ਇਹ ਸਮਾਗਮ ਰੱਖਿਆ ਹੋਇਆ ਸੀਗਾ ਵੀਰ ਸਿੰਘ ਨੂੰ ਉੱਥੇ ਇਨਵਾਈਟ ਕੀਤਾ ਹੋਇਆ ਸੀਗਾ ਕਿ ਤੁਸੀਂ ਵਾਰਾਂ ਗਾਓ, ਯਾਨੀ ਕਿ ਜੋ ਗੁਰੂਆਂ ਦੀਆਂ ਵਾਰਾਂ ਹੁੰਦੀਆਂ ਨੇ ਉਹ ਗਾ ਕੇ ਦੱਸੋ, ਜਾਂ ਤੁਸੀਂ ਥੋੜਾ ਜਿਹਾ ਇਸ ਦੇ ਉੱਤੇ ਇਸ ਦੀ ਜਿਹੜੀ ਇਤਿਹਾਸ ਹੈ ਸ਼ਹੀਦੀ ਦਾ ਉਸ ਬਾਰੇ ਦੱਸੋ।
ਜੀ ਜੀ ਹੂੰ
ਪਰ ਇੱਥੇ ਕੁਝ ਮਾਹੌਲ ਹੋਰ ਹੀ ਦਿਖਾਈ ਦਿੱਤਾ, ਤਾਂ ਭੰਗੜੇ ਪਾਉਂਦੇ ਲੋਕ ਨਜ਼ਰ ਆਏ, ਉਹ ਕੋਈ ਜਿਹੜੇ ਸੀਗੇ ਗਾਣੇ ਗਾਉਂਦੇ ਨਜ਼ਰ ਆਏ। ਸੋ ਇੱਕ ਪਾਸੇ ਅਸੀਂ ਸ਼ਹੀਦੀ ਸਮਾਗਮ ਦੇ ਸਮਰਪਿਤ ਅਸੀਂ ਇੱਕ ਸਮਾਗਮ ਕਰਵਾ ਰਹੇ ਹਾਂ ਤੇ ਦੂਜੇ ਪਾਸੇ ਲੋਕ ਭੰਗੜੇ ਪਾਉਂਦੇ। ਇੱਕ ਨਿੰਦਣਯੋਗ ਕੁਲਵਿੰਦਰ ਇਸ ਨੂੰ ਗੱਲ ਕਹਿ ਸਕਦੇ ਹਾਂ, ਜਿਸ ਦੀ ਸਾਰੇ ਪਾਸੇ ਹੀ ਨਿਖੇਧੀ ਹੋ ਰਹੀ ਹੈ। ਤਾਂ ਲਗਾਤਾਰ ਇੱਕ ਅਸੀਂ ਕਹਿ ਸਕਦੇ ਹਾਂ ਕਿ ਇਸ ਦਾ ਪ੍ਰਦਰਸ਼ਨ ਜਿਹੜਾ ਉਹ ਆਉਣ ਵਾਲੇ ਸਮੇਂ ਦੇ ਵਿੱਚ ਦੇਖਣ ਨੂੰ ਮਿਲ ਸਕਦਾ ਹੈ, ਰੋਸ ਦੇਖਣ ਨੂੰ ਮਿਲ ਸਕਦਾ ਹੈ ਕਿ ਸ਼੍ਰੋਮਣੀ ਕਮੇਟੀ ਇਸ ਦੇ ਖਿਲਾਫ ਸਖਤ ਐਕਸ਼ਨ ਕੁਲਵਿੰਦਰ ਲੈ ਸਕਦੀ ਹੈ, ਕਿਉਂਕਿ ਇਹ ਨਾ ਭੁੱਲਣਯੋਗ ਇੱਕ ਚੀਜ਼ ਜਿਹੜੀ ਹੈ ਉਹ ਕੀਤੀ ਗਈ ਹੈ ਕਿ ਇੱਕ ਪਾਸੇ ਗੁਰੂਆਂ ਦੀ ਸ਼ਹੀਦੀ ਹੋਵੇ ਤਾਂ ਦੂਜੇ ਪਾਸੇ ਤੁਸੀਂ ਉਸੇ ਸਮਾਗਮ ਦੇ ਵਿੱਚ ਭੰਗੜੇ ਪਾਉਂਦੇ ਹੋਏ ਦਿਖਾਈ ਦੇ ਦੇਵੋ। ਜੀ।
ਠੀਕ ਹੈ ਪਰਮ ਜੀ, ਬਹੁਤ ਬਹੁਤ ਸ਼ੁਕਰੀਆ ਅਹਿਮ ਜਾਣਕਾਰੀ ਦਰਸ਼ਕਾਂ ਤੱਕ ਪਹੁੰਚਾਈ ਹੈ। ਤਾਂ।